ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਪੀੜ ਹੋਣ
ਤੇ ਗੱਲ ਹੈ ਕੁਛ ਇਦਾਂ ਕਿ ਹੁਣ ਅਸੀਂ ਆਏ ਆ ਬਾਟੂ ਕੇਵਜ਼। ਬਾਟੂ ਕੇਵਜ਼ ਹੀ ਹੈ ਨਾ?
ਉੱਥੇ ਚੜ੍ਹ ਕੇ ਜਾਣਾ ਆਪਾਂ।
ਆਓ ਸਾਰੀਆਂ ਪੌੜੀਆਂ ਚੜ੍ਹਨੀਆਂ ਵਾ।
ਹਾਂਜੀ, ਚੜ ਕੇ ਜਾਣਾ ਜੀ।
ਇਹਦਾ ਇਤਿਹਾਸ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ, ਕਿਉਂਕਿ ਮੈਨੂੰ ਵੀ ਵੇਖਣਾ ਪੈਣਾ ਵਾ।
ਇਤਿਹਾਸ ਪੜ੍ਹਨ ਨਹੀਂ ਉਹ ਤੇ ਜਾਣਾ।
ਤੇ ਪਹਿਲਾਂ ਤੁਹਾਨੂੰ ਮੈਂ ਜਗ੍ਹਾ ਵਿਖਾਉਣਾ ਕਿ ਜਗ੍ਹਾ ਕਿੱਡੀ ਸੋਹਣੀ ਆ।
ਭਾਜੀ, ਇਤਿਹਾਸ ਨਹੀਂ, ਹਿਸਟਰੀ।
ਇਤਿਹਾਸ।
ਮੈਂ ਕਿੱਦਾਂ ਔਖਾ ਹੁੰਦੇ ਆ।
ਉਧਰ ਸਿਟੀ ਸੈਂਟਰ ਵੱਲ ਕੋਈ ਨਹੀਂ ਹੈਗਾ। ਹਾਂਜੀ, ਤੇ ਅਸੀਂ ਆ ਅਸਲ 'ਚ ਹੁਣ ਬਾਟੂ ਕੇਵਜ਼ ਆਏ ਸੀਗੇ।
ਮਤਲਬ ਜਿਹੜੇ ਅਸੀਂ ਇੱਕ ਦੋ ਦਿਨ ਦੇ ਥੋੜੇ ਥੋੜੇ ਅਪਸੈਟ, ਇੰਨੇ ਜ਼ਿਆਦਾ ਵੀ ਨਹੀਂ, ਕਿਉਂਕਿ ਸਾਨੂੰ ਮਿਲਦਿਆ ਸੀ ਵੈਜ ਤੇ ਪਰ ਅੱਜ ਆਏ ਹਾਏ ਹਾਏ ਹਾਏ।
ਰੋਟੀ ਕਰਕੇ ਸਾਨੂੰ ਬੜਾ ਜ਼ਿਆਦਾ ਸੀਗਾ ਕਿ ਰੋਟੀ ਨਹੀਂ ਮਿਲ ਰਹੀ। ਅੱਜ ਤੇ ਮਜ਼ਾ ਹੀ ਆ। ਆਹ ਬਾਟੂ ਕੇਵਜ਼ ਇੱਧਰ, ਇੱਧਰ ਮੂਰਤੀ ਆ, ਠੀਕ ਆ ਜੀ। ਤੇ ਇੱਧਰਲੇ ਪਾਸੇ ਆ ਦਾਨਿਕਾ ਮਿਠਾਈ ਕੈਫ, ਜਿਹੜਾ ਤੁਹਾਨੂੰ ਮੈਂ ਦਿਖਾਉਣਾ ਹੈ ਪੂਰਾ ਇੰਡੀਅਨ ਆ।
ਇਹ ਵੀ ਕਿੰਨੀ ਵੀ ਇੰਡੀਅਨ ਆ।
ਆਹ ਦੇਖੋ, ਪਾਣੀ ਪੂਰੀ ਤੇ ਗੋਲ ਗੱਪੇ ਮਿਲ ਜਾਣਗੇ। ਹੋਰ ਇਹ ਤੋਂ ਬੇਸਿਕ ਕੀ ਚਾਹੀਦਾ ਤੁਹਾਨੂੰ? ਇਸ ਤੋਂ ਬਾਅਦ
ਹਾਂਜੀ, ਯੈਸ।
ਆਹ ਸਾਰੀਆਂ ਚੀਜ਼ਾਂ, ਜਲੇਬੀਆਂ, ਲੱਡੂ, ਆਹ ਦੇਖੋ ਢੋਕਲਾ, ਬਰਫੀ, ਸਭ ਕੁਝ ਤੁਹਾਨੂੰ ਮਿਲ ਜਾਏਗਾ ਇੱਥੋਂ।
ਜਿਹੜੇ ਮਰਜ਼ੀ।
ਤੇ ਉੱਥੋਂ ਹੀ ਖਾ ਪੀ ਕੇ ਤੇ ਹੁਣ ਆ ਗਏ ਆ ਬਾਹਰ। ਤੇ ਵੈਸੇ ਉੱਦਾਂ ਜਿਹੜਾ ਬਾਜ਼ਾਰ ਵਾ ਉਹ ਤੇ ਕਾਫੀ ਕੁਝ ਘੁੰਮਣ ਵਾਲਾ ਵੀ ਹੈਗਾ ਵਾ। ਚੀਜ਼ਾਂ ਵੈਸੇ ਸਸਤੀਆਂ ਨੇ, ਮਤਲਬ ਠੀਕ ਵਾ, ਇੰਡੀਆ ਦੇ ਕੰਪੈਰੀਟਿਵਲੀ ਠੀਕ ਨੇ।
ਰੇਟ ਪੁੱਛਿਆ ਸੀ ਮੈਂ ਫਿਰ ਵੀ।
ਤੇ ਮਤਲਬ ਠੀਕ ਆ, ਵੈਸੇ ਚੀਜ਼ਾਂ ਠੀਕ ਆ। ਮੈਂ ਤੁਹਾਨੂੰ ਦਿਖਾਉਣਾ ਇੱਕ ਦੋ ਦੁਕਾਨਾਂ, ਮਤਲਬ ਸੋਹਣੀਆਂ ਵਾ। ਅਜੇ ਅਸੀਂ ਬਾਟੂ ਕੇਵ ਜਾਣਾ ਆ ਉੱਤੇ। ਅਸੀਂ ਸੋਚਿਆ ਪਹਿਲਾਂ ਪੇਟ ਪੂਜਾ, ਬਾਕੀ ਕੰਮ ਦੂਜਾ ਬਾਅਦ ਚ।
ਜੇ ਜਾਣਾ ਨਾ ਫਿਰ ਜਾਓ।
ਮਤਲਬ ਰਾਈਮ ਤਾਂ ਨਹੀਂ ਹੋਇਆ, ਪਰ ਫਿਰ ਵੀ ਤੁਸੀਂ ਸਮਝ ਸਕਦੇ ਜੇ।
ਇਹਦੇ ਇੱਥੇ
ਕੋਕਾ ਕੋਲਾ ਦਾ 1000 ਰੁਪਏ ਛੋਟਾ ਲੈਣਾ, ਛੋਟਾ ਲੈਣਾ।
ਵੇਖ ਲਓ ਕੁਛ
ਮੈਂ ਬਸ ਇੱਕੋ ਚੀਜ਼ ਲੈਣੀ।
ਖਾਣ ਪੀਣ ਵਾਲੀ ਖਾ ਕੇ
ਖਾਣ ਪੀਣ ਨੂੰ।
ਜਦੋਂ ਨਹੀਂ ਥੱਲੇ ਆਉਣਾ, ਉਦੋਂ ਨੂੰ ਸਾਰਾ ਕੁਝ ਪਚ ਪੁੱਜ ਜਾਣਾ।
ਹਾਂ।
ਹੋਟਲ ਵਾਲੇ ਕੋਲ ਲਿਓ। ਇੱਧਰ ਦੇਖੋ ਘੁੰਮ ਕੇ।
ਫੂਡ ਤੇ
ਜੋਰ
मुझे बताया कर पीसने के बाद हाँ, हेलो।
ਇੱਧਰ ਕਿੱਥੇ ਜੇ?
ਇਹ ਹੁਣ ਫੋਨ ਖਾ ਕੇ ਚੜਿਆ ਕਿਤੇ ਜਾਣ।
ਨਹੀਂ, ਅੱਧ ਚ ਤਾਂ ਜਾ ਗਏ ਆਪਾਂ।
ਠੀਕ ਆ, ਕਿੱਦਾਂ ਕੀ
ਇਹ ਮੈਨੂੰ ਭਾਈ ਨੇ ਕਿਹਾ ਅੱਧਾ ਘੰਟਾ,
ਆਸਰੇ ਲੈ ਲੈ ਕਿਤੇ ਆਉਣੀ ਆ ਤੇ ਪਿੱਛੇ ਨਾ ਜਾ ਪਿਓ ਗਾਈ ਚ।
ਭਾਜੀ ਨੇ ਕਿਹਾ ਨਾ ਅੱਧਾ ਘੰਟਾ ਲੱਗਣਾ ਹੈ, ਅੱਧਾ ਘੰਟਾ ਹੀ ਲੱਗਣਾ ਵਾ।
ਆਪੇ ਹੈ ਕਿਤੇ ਆਪੇ ਫਸ ਗਏ।
ਕਿੱਦਾਂ?
ਸਾਰੇ ਨਾ ਕਰਨ ਚ ਤਿਆਰ ਸੀ, ਦੀਦੀ ਕਹਿੰਦੇ ਨਹੀਂ ਜਾਣਾ।
ਸਾਹ ਤੁਹਾਨੂੰ ਸਭ ਤੋਂ ਵੱਧ ਚੜਿਆ।
ਹਾਏ ਰੱਬ ਜੀ।
ਠੀਕ ਆ, ਉਦਾਂ ਮਤਲਬ ਪੌੜੀਆਂ ਚੜ੍ਹਦੇ ਸਾਹ ਤੇ ਚੜ੍ਹਨਾ ਹੀ ਆ। ਬੜੀ ਹੈਰਾਨਗੀ ਦੀ ਗੱਲ ਆ ਵੀ ਇੱਥੇ ਉੱਤੇ ਵੀ ਮੁਰਗਾ ਹੈਗਾ।
ਉਹ ਵੀ ਇੱਕ ਲੱਤ ਵਾਲਾ।
ਮੈਂ ਕਿਹਾ ਬੜੀ ਹੈਰਾਨਗੀ ਦੀ ਗੱਲ ਆ, ਇੱਥੇ ਉੱਤੇ ਵੀ ਮੁਰਗਾ ਹੈਗਾ।
ਨਹੀਂ, ਓਰੀਜਨਲ ਕਿ ਦੋਨੋਂ ਪੁਰਾਣੇ ਆ।
ਹਾਂਜੀ। ਕਿੱਦਾਂ, ਠੀਕ ਲੱਗ ਰਿਹਾ? ਪਾਣੀ ਦੀ ਲੋੜ ਆ? ਪਾਣੀ ਲੈ ਲਈ ਅੱਗੇ। ਮੋਦੀ ਆਇਆ ਨਾ ਪਿਛਲੇ ਸਾਲ ਇੱਥੇ। ਵਾਹ।
ਹਾਂ,
ਆਹ ਹੁਣ 10 ਰੁਪਏ ਖਰਚੇ ਨਾ ਕਰ। ਪੋਪਟ ਲਾਲ ਇਸੇ ਕਰਕੇ ਛਾਤਾ ਨਾਲ ਰੱਖਦਾ ਸੀਗਾ। ਭਾਜੀ, ਆਹ ਵੇਖੋ ਕਿੱਡੀ ਤਗੜੀ ਚੀਜ਼ ਹੈ। ਮਤਲਬ ਪਤਾ ਨਹੀਂ ਤਾਂ ਕੈਮਰੇ 'ਚ ਨਹੀਂ ਆਉਣ ਡਿਆ, ਬਟ ਐਕਚੁਅਲ ਬੜੀ ਸੋਹਣੀ ਚੀਜ਼ ਹੈ। ਗੁਫਾ ਆ ਪੂਰੀ ਦੀ ਪੂਰੀ।
ਯਾਰ, ਉਹ ਤੇ ਨਹੀਂ ਨਾ ਜਾਣੀਆਂ ਪੌੜੀਆਂ ਹੁਣ ਤਾਂ।
ਜਾਣਾ ਨਹੀਂ ਹੋਰ।
ਬਸ ਇੱਥੋਂ।
ਹਾਂਜੀ, ਤੇ ਅਸੀਂ ਹੁਣ ਆ ਗਏ ਆ ਸਭ ਤੋਂ ਉੱਪਰ ਬਾਟੂ ਕੇਵਸ ਦੇ ਵਿੱਚ, ਜਿਹੜਾ ਸਭ ਤੋਂ ਟੌਪ ਤੇ ਆਣਾ ਜਗ੍ਹਾ ਉੱਥੇ।
ਹਾਂਜੀ।
ਤੇ ਸਾਹ ਬੜਾ ਜ਼ਿਆਦਾ ਚੜਿਆ ਕਿਉਂਕਿ ਕਾਫੀ ਸਾਰੇ ਬੜੇ, ਮੈਂ ਕਿਹਾ 275 ਪੌੜੀਆਂ ਨੇ।
ਕੇ ਲਿਆ।
ਹਾਂ, ਉਹ ਭਾਜੀ ਨੇ ਗਿਣੀਆਂ ਆਹ ਫੋਟੋਆਂ। ਤੇ ਹੁਣ ਤੁਹਾਨੂੰ ਦਿਖਾਉਂਦੇ ਇੱਥੋਂ ਦਾ ਨਜ਼ਾਰਾ। ਕੈਮਰੇ 'ਚ ਤੇ ਪੂਰਾ ਕੈਦ ਨਹੀਂ ਹੁੰਦਾ, ਬਟ ਕੇਵਸ ਬਹੁਤ ਡੂੰਘੀਆਂ ਨੇ, ਮਤਲਬ ਥੋੜ੍ਹੀਆਂ ਟੈਰੀਬਲ ਜਿਹੀਆਂ ਨੇ, ਮਤਲਬ ਸਮਝ ਨਹੀਂ ਆਉਂਦੀ ਕਿੱਦਾਂ ਬਣੀਆਂ ਹੋਣਗੀਆਂ ਇਹ। ਤੇ ਮਤਲਬ ਕਿਹਾ ਜਾਂਦਾ ਆ ਕਿ ਜਿਹੜੇ ਮਤਲਬ ਇੱਥੋਂ ਦੇ ਨੇਟਿਵ ਲੋਕ ਸੀਗੇ ਉਹ ਇੱਥੇ ਆ ਕੇ ਸ਼ੈਲਟਰ ਲੈਂਦੇ ਹੁੰਦੇ ਸੀਗੇ, ਬਾਕੀ ਪਤਾ ਨਹੀਂ। ਹੁਣ ਇੱਥੇ ਖਿਚਾਉਂਦੇ ਆ ਥੋੜ੍ਹੀਆਂ ਬਹੁਤੀਆਂ ਫੋਟੋਜ਼ ਤੇ ਅਸੀਂ ਚੱਲੀਏ ਵਾਪਸੀ। ਆਹ ਕੇਵ ਉੱਪਰੋਂ ਖੁੱਲੀ ਆ, ਜਿਹੜੀ ਥੱਲੇ ਵਾਲੀ ਉਹ ਬੰਦ ਆ। ਉਹ ਕਦੋਂ ਕਦੋਂ ਖੁੱਲਾ ਯਾਰ। ਚਲਿਏ ਮੈਡਮ, ਫੋਟੋ ਖਿਚਾਈਏ?
ਹੂੰ।
ਚਲੋ ਫਿਰ।
ਭਾਜੀ, ਉੱਧਰ ਫੋਟੋ ਖਿੱਚੋ, ਕੁੜੀ ਨੂੰ ਖਿਲਾਰ ਕੇ ਤਾਂ ਡਾ ਦੋ ਉਹਨਾਂ ਨੂੰ, ਤੇ ਬਹੁਤ ਸੋਹਣੀ ਫੋਟੋ ਆਉਂਦੀ ਹੈ। ਸੱਚੀ ਗੱਲ ਵਾ, ਝੂਠੀ ਨਹੀਂ ਆ। ਮੈਂ ਖਲੋਵਾਂ, ਤੁਸੀਂ ਡਾ ਦਿਓ ਤੇ ਮੈਂ।
ਆਸਰਾ ਲੈ ਲੈ ਕੇ ਤੇ ਆਉਣ ਡਈ।
ਆਸਰਾ ਫਿਰ ਏਦਾਂ ਹੀ ਆ।
ਰਸਤਾ ਹੋਣਾ ਵਾ। ਹਾਂ ਭਾਜੀ, ਇਹ ਵੀ ਪੱਕਾ ਕੇਵ ਹੋ ਗਈ ਕੋਈ।
ਰਿਪੇਅਰ ਚੱਲ ਰਹੀ ਹੋਣੀ।
ਇੱਧਰ ਵੇਖੋ ਜਰਾ।
ਇਹ ਤੇ ਉਹ ਮੈਨੂੰ ਲੱਗਣ ਡਿਆ ਜਿੱਦਾਂ ਅਸੀਂ ਉੱਥੇ ਨਹੀਂ ਗਏ, ਸਾਡੀ ਹਵਾ ਵੀ ਨਹੀਂ ਆਉਂਦੀ।
ਹਾਂਜੀ, ਚਲੀਏ ਵਾਪਸ? ਚਲੋ ਜੀ। ਮੈਂ ਵੀ ਆਉਣਾ ਇੱਥੇ। ਬੱਟੂ, ਕਿੱਦਾਂ ਯਾਰ?
ਇਹਨੇ ਏਦਾਂ ਕਰਨਾ ਏਦਾਂ।
ਅਸੀਂ ਆ ਗਏ ਹਾਂ ਹੋਟਲ ਦੇ ਵਿੱਚ।
ਲਾਂਡਰੀ ਵੱਲੋਂ ਪੁੱਛ ਕੇ ਚੱਲ।
ਲਾਂਡਰੀ ਪੁੱਛ ਲੈਨੇ ਮਹਾਰਾਜ, ਟੈਨਸ਼ਨ ਕਿਉਂ ਲੈਣੀ ਤੁਸੀਂ?
ਚਲੋ ਫਿਰ ਚਲੋ ਨਾ, ਇੱਥੇ ਪੁੱਛ ਕੇ ਕਰਨੀ ਅਸੀਂ ਬਾਅਦ ਥੱਲੇ ਨਹੀਂ।
ਉਹ ਕੋਈ ਨਹੀਂ, ਚੱਲਦੇ ਆ ਹੋਟਲ ਤੇ ਹੁਣੇ ਉੱਤੇ।
ਯਾਰ ਮੇਰੀ ਗੱਲ।
ਪਹਿਲਾਂ ਚੱਲੀਏ ਰੂਮ 'ਚ, ਬਾਕੀ ਗੱਲਾਂ ਤੁਹਾਡੇ ਨਾਲ ਬਾਅਦ 'ਚ ਕਰਾਂਗੇ ਜੀ। ਤੇ ਅੱਜ ਦਾ ਦਿਨ ਤੇ ਬੜਾ ਵਧੀਆ ਸੀਗਾ ਵੈਸੇ। ਅੱਜ ਅਸੀਂ ਗਏ ਪਹਿਲਾਂ ਗੈਂਟਿੰਗ ਹਾਈਲੈਂਡ ਤੇ ਦੂਜੇ ਨੰਬਰ ਤੇ ਅਸੀਂ ਗਏ ਬਾਅਦ ਚ ਬਾਟੂ ਕੇਵਸ। ਤੇ ਥੱਕ ਗਏ ਅਸਲ 'ਚ ਬਹੁਤ ਜ਼ਿਆਦਾ। ਤੇ ਬਟ ਠੀਕ ਆ, ਮਤਲਬ ਵਧੀਆ ਜਗ੍ਹਾ, ਬੜੀ ਵਧੀਆ ਵਾ, ਲੋਕ ਵੀ ਬੜੇ ਵਧੀਆ ਵਾ। ਬਸ ਥੋੜਾ ਜਿਹਾ ਨੌਨ ਵੈਜ ਦਾ ਤੇ ਵੈਜ ਦਾ ਥੋੜਾ ਜਿਹਾ ਵਖਰੇਵਾਂ ਕਰਨਾ ਔਖਾ ਸੀ।
ਤਕਰੀਬਨ ਸਾਨੂੰ ਵੈਜ ਮਿਲ ਹੀ ਗਿਆ, ਮਤਲਬ ਲੋਕ ਵੀ ਪੰਜਾਬੀ।
ਹਾਂ, ਅਗਰ ਤੁਹਾਨੂੰ ਵੈਜ ਖਾਣਾ ਹੋਵੇ ਨਾ ਤੁਸੀਂ ਬਿਲਕੁਲ, ਤੇ ਤੁਸੀਂ ਬਾਟੂ ਕੇਵਸ ਜਾ ਸਕਦੇ ਹੋ। ਬਾਟੂ ਕੇਵਸ 'ਚ ਤੇ ਮਤਲਬ ਬਹੁਤ ਵਧੀਆ, ਨਾਲੇ ਪੰਜਾਬੀ, ਬਿਲਕੁਲ ਪਿਓਰ ਪੰਜਾਬੀ ਰੋਟੀ ਮਿਲ ਜਾਏਗੀ ਤੁਹਾਨੂੰ। ਤੇ ਠੀਕ ਆ, ਮਤਲਬ ਕੱਲ ਹੁਣ ਵੇਖਦੇ, ਇੱਥੇ ਲਾਗੇ ਇੱਕ ਪਾਕ ਪੰਜਾਬੀ ਹੈਗਾ ਆ, ਹੋਰ ਵੀ ਜਗ੍ਹਾ ਕਾਫੀ ਹੈਗੀਆਂ ਜਿੱਥੇ ਮਤਲਬ ਜਾ ਸਕਦੇ ਆ।
ਐਕਸਪਲੋਰ ਕਰਨਾ ਹੈ ਭਾਜੀ ਵਾਂਗੂ।
ਕੱਲ ਥੋੜਾ ਹੋਰ ਦੇਖਾਂਗੇ ਵਧੀਆ ਵਧੀਆ ਚੀਜ਼ਾਂ। ਤੇ ਬਸ ਠੀਕ ਆ, ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਕੁ ਸੀਗਾ। ਤੇ ਹੁਣ ਤੁਹਾਨੂੰ ਮਿਲਾਂਗੇ ਕੱਲ। ਕੱਲ ਤਰੀਕ ਵਾ 8, ਸਾਨੂੰ ਇੱਕ ਦਿਨ ਹੋ ਗਿਆ ਅੱਜ, ਅੱਜ ਪੂਰਾ ਦਿਨ ਘੁੰਮੇ ਅਸੀਂ ਇੱਥੇ। ਤੇ ਕੱਲ ਆ ਤਰੀਕ 8, ਤੇ 8 ਤਰੀਕ ਨੂੰ ਅਸੀਂ ਜਾਣਾ ਐਕੁਏਰੀਅਮ। ਐਕੁਏਰੀਅਮ ਦੇਖਾਂਗੇ, ਉਹ ਵੀ ਸਿਟੀ ਦੇ ਲਾਗੇ, ਬਿਲਕੁਲ ਲਾਗੇ ਸਾਡੇ, ਤੁਰ ਕੇ ਜਾ ਸਕਦੇ। ਤੇ ਦੂਜੇ ਨੰਬਰ ਤੇ ਅਸੀਂ ਜਾਵਾਂਗੇ, ਫਿਰ ਸਿਟੀ ਘੁੰਮਾਂਗੇ, ਖਾਵਾਂ ਪੀਵਾਂਗੇ, ਐਕਸਪਲੋਰ ਕਰਾਂਗੇ। ਅਗਰ ਕੋਸ਼ਿਸ਼ ਕਰਾਂਗੇ ਗੁਰਦੁਆਰਾ ਸਾਹਿਬ ਲੱਭਾਂਗੇ ਕੋਈ, ਤੇ ਉੱਥੇ ਵੀ ਜ਼ਰੂਰ ਜਾਵਾਂਗੇ। ਤੇ ਠੀਕ ਆ ਜੀ, ਫਿਰ ਅੱਜ ਦਾ ਵਲੌਗ ਜਿਹੜਾ ਇੱਥੇ ਹੀ ਐਂਡ ਕਰਦੇ ਆ। ਕੱਲ ਮਿਲਾਂਗੇ ਐਕੁਏਰੀਅਮ ਵਿੱਚ। ਤੇ ਠੀਕ ਆ ਜੀ, ਬਾਏ ਬਾਏ। ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓਜ਼ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। Bye bye, good night.